ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Manpreet Dhaliwal. ਲਓ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਦਰਸ਼ਨ ਸਿੰਘ sweetshop ਜੀ ਉਹਨਾਂ ਕੋਲ। ਆਓ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਜਿਵੇਂ ਕਿ ਦੀਵਾਲੀ ਦੀਆਂ ਤਿਆਰੀਆਂ ਚੱਲ ਰਹੀਆਂ ਹਨ, ਜਿਵੇਂ ਕਿ ਆਪਣੇ ਭਰਾ ਉਹਨਾਂ ਨੇ ਬਹੁਤ ਹੀ ਘੈਂਟ ਘੈਂਟ ਮਠਿਆਈਆਂ ਲਗਵਾਈਆਂ ਹੋਈਆਂ ਹਨ। ਆਓ ਆਪਣੇ ਭਰਾ ਨਾਲ ਕਰਦੇ ਹਾਂ ਗੱਲਬਾਤ।
ਜਾਮਣ ਰਸਗੁੱਲਾ ਇੱਕ ਸੌ ਅੱਸੀ ਰੁਪਏ ਕਿਲੋ ਜੀ ਤੇ ਪਤੀਸਾ ਹੈਗਾ ਇੱਕ ਸੌ ਸੱਠ ਰੁਪਏ ਕਿਲੋ ਜੀ। ਪੀਸੇ ਕੇਕ ਇੱਕ ਸੌ ਅੱਸੀ ਰੁਪਏ ਕਿਲੋ ਹੈ ਜੀ। ਤੇ ਬਾਕੀ ਜੇ ਕਿਸੇ ਇਕੱਠੇ ਡੱਬੇ ਲੈਣੇ ਆ ਤਾਂ ਦਸ ਰੁਪਏ, ਵੀਹ ਰੁਪਏ ਲੈਸ ਕੀਤਾ ਜਾਊਗਾ ਜੀ।
ਜਿਵੇਂ ਕਿ ਦੱਸਿਆ ਹੈ ਆਪਣੇ ਭਰਾ ਨੇ, ਬਹੁਤ ਹੀ ਘੱਟ ਰੇਟਾਂ ਉੱਤੇ ਇੱਥੇ ਮਠਿਆਈਆਂ ਮਿਲਦੀਆਂ ਹਨ। ਤੇ ਮੇਰੀ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇੱਕ ਵਾਰ ਦਰਸ਼ਨ sweetshop ਦੀ ਦੁਕਾਨ ਤੇ ਜ਼ਰੂਰ ਆਇਓ। Thanks, ਧੰਨਵਾਦ।
sweetshop ਪਿੰਡ ਬੜੂੰਦੀ, ਦਰਸ਼ਨ ਸਿੰਘ ਦਰਸੀ ਦੇ ਹੋਟਲ ਤੇ ਸ਼ੁੱਧ ਵਧੀਆ ਮਠਿਆਈਆਂ ਮਿਲਦੀਆਂ ਹਨ। ਖੋਏ ਦੀ ਬਰਫੀ ਸਾਢੇ ਚਾਰ ਸੌ ਰੁਪਏ ਕਿਲੋ, ਜੰਮ ਰਸਗੁੱਲਾ ਇੱਕ ਸੌ ਅੱਸੀ ਰੁਪਏ ਕਿਲੋ, ਮਿਲਕ ਕੇਕ ਸਾਢੇ ਚਾਰ ਸੌ ਰੁਪਏ ਕਿਲੋ, ਬੇਸਣ ਦੀ ਬਰਫੀ ਇੱਕ ਸੌ ਅੱਸੀ ਰੁਪਏ ਕਿਲੋ ਤੇ ਪਤੀਸਾ ਇੱਕ ਸੌ ਸੱਠ ਰੁਪਏ ਕਿਲੋ, ਕਲਾਕੰਦ।
ਪਿੰਡ ਬੜੂੰਦੀ ਇੱਕ ਵਾਰ ਜ਼ਰੂਰ ਮਿਲੋ ਦਰਸ਼ਨ ਸਿੰਘ sweetshop ਦੀ ਦੁਕਾਨ ਤੇ। Thanks, ਧੰਨਵਾਦ। ਜੇਕਰ ਇਹ video ਵਧੀਆ ਲੱਗੀ ਤਾਂ ਚਲਦੀ ਚਲਦੀ video ਨੂੰ ਲਾਈਕ, ਸ਼ੇਅਰ ਤੇ Manpreet Dhaliwal channel ਜ਼ਰੂਰ ਸਬਸਕ੍ਰਾਈਬ ਕਰਿਓ। ਜਦ ਜਦ ਤੱਕ ਲਈ thanks, ਧੰਨਵਾਦ ਜੀ।